ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਖੁਸ਼ੀਆਂ ਦੇਵੇ, ਤੰਦਰੁਸਤੀਆਂ ਦੇਵੇ। ਸੋ ਬਾਤ ਲੈ ਕੇ ਹਾਜ਼ਰ ਹਾਂ, ਆਸ ਕਰਦੀ ਹਾਂ ਪਸੰਦ ਆਊਗੀ ਜੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਦੱਸਿਆ ਕਰੋ ਕਿੱਥੋਂ ਸੁਣਦੇ ਹੋ, ਕਿਹੜੇ ਸ਼ਹਿਰ ਤੋਂ, ਕਿਹੜੇ ਪਿੰਡ ਤੋਂ। ਸੋ ਮਾਣੋ ਆਨੰਦ ਪਿਆਰੀ ਜਿਹੀ ਬਾਤ ਦਾ। ਇੱਕ ਰਾਜਾ ਸੀ, ਉਹਦਾ ਇੱਕ ਵਜ਼ੀਰ ਕਹਿਣ ਲੱਗਿਆ, ਜਿਵੇਂ ਆਪਾਂ ਨੂੰ ਪਤਾ ਵੀ ਰਾਜੇ ਤਾਂ ਨਾਂ ਦੇ ਰਾਜੇ ਹੁੰਦੇ ਨੇ, ਰਾਜ ਭਾਗ ਤਾਂ ਵਜ਼ੀਰਾਂ ਦੇ ਸਿਰ ਤੇ ਹੀ ਚੱਲਦਾ ਹੁੰਦਾ ਹੈ। ਉਹ ਕਹਿੰਦਾ, ਵਜ਼ੀਰ ਕਹਿੰਦਾ, "ਮਹਾਰਾਜ, ਆਹ ਫੜੋ ਚਾਬੀਆਂ, ਰਾਜ ਭਾਗ ਸਾਂਭੋ, ਇੱਕ ਮਹੀਨਾ ਮੈਨੂੰ ਛੁੱਟੀ ਦੇ ਦਿਓ, ਮੈਂ ਘੁੰਮ ਫਿਰ ਕੇ ਆਉਣਾ ਹੈ।" ਉਹ ਭਾਈ ਚਲਿਆ ਗਿਆ ਛੁੱਟੀ ਲੈ ਕੇ, ਤਾਂ ਗਾਹਾਂ ਘੁੰਮ ਆਇਆ। ਇੱਕ ਉਹਨੇ ਦੇਖਿਆ ਵੀ ਸਮੁੰਦਰੀ ਜਹਾਜ਼ ਦੇ ਵਿੱਚ ਸੈਰ ਕਰਦਾ ਫਿਰਦਾ ਉਹ। ਤਾਂ ਉੱਥੇ ਜਦੋਂ ਜਹਾਜ਼ ਲੰਘ ਜਾਂਦਾ ਹੈ, ਤਾਂ ਮਗਰਲੇ ਪਾਸੇ ਇੱਕ ਦਰੱਖਤ ਚਾਂਦੀ ਦਾ ਹੁੰਦਾ ਹੈ, ਜੜ੍ਹ ਉਹਦੀ, ਪੱਤੇ ਵੀ ਸੋਨੇ ਦੇ ਤੇ ਡਾਹਣੇ ਵੀ ਸੋਨੇ ਦੇ। ਉਹ ਪਾਣੀ 'ਚੋਂ ਉੱਠਦਾ ਹੈ, ਸਮੁੰਦਰ ਦੇ ਕੰਢੇ ਤੇ ਖੜ੍ਹਾ ਹੋ ਜਾਂਦਾ, ਦਰੱਖਤ ਲੱਗ ਜਾਂਦਾ ਹੈ। ਉਹਦੇ ਉੱਤੇ ਇੱਕ ਕੁੜੀ ਬੈਠੀ ਹੁੰਦੀ ਹੈ, ਬਹੁਤ ਸੁੰਦਰ ਨੌਜਵਾਨ ਕੁੜੀ, ਉਹ ਬੀਨ ਵਜਾਉਂਦੀ ਹੁੰਦੀ ਹੈ। ਉਹ ਬੀਨ ਇਹੀ ਜਿਹੀ ਵਜਾਉਂਦੀ ਹੈ, ਹਰ ਬੰਦੇ ਨੂੰ ਮੰਤਰ ਮੁਗਧ ਕਰ ਦਿੰਦੀ ਹੈ। ਜਿੱਥੇ ਵੀ ਕੋਈ ਤੁਰਿਆ ਜਾਂਦਾ, ਉਹ ਖੜ੍ਹ ਕੇ ਉਹਦੀ ਬੀਨ ਸੁਣਨ ਲੱਗ ਜਾਂਦਾ। ਲੋਕ ਸੁਸਰੀ ਵਾਂਗੂ, ਜਿਵੇਂ ਕਹਿੰਦੇ ਨੇ, ਸੁਸਰੀ ਵਾਂਗੂ ਸੌਂ ਗਏ, ਲੋਕ ਐਂ ਹੋ ਜਾਂਦੇ ਨੇ। ਤਾਂ ਉਹਨੇ ਭਾਈ ਉਹ ਸੀਨ ਦੇਖਿਆ, ਉਹਨੂੰ ਬੜਾ ਅਜਬ ਲੱਗਿਆ, ਹੈਗਾ ਵੀ ਅਜਬ ਏ ਸੀ। ਤਾਂ ਉਹ ਚਲੋ ਘੁੰਮ ਆਇਆ, ਉਹਨੇ ਆ ਕੇ ਰਾਜੇ ਨੂੰ ਦੱਸੀ। ਰਾਜਾ ਕਹਿੰਦਾ, "ਹਾਂ ਵੀ ਕੀ ਦੇਖ ਕੇ ਆਇਆ ਵਜ਼ੀਰ?" ਉਹ ਕਹਿੰਦਾ, "ਮਹਾਰਾਜ, ਹੋਰ ਤਾਂ ਦੇਖਿਆ ਸੋ ਦੇਖਿਆ, ਵੀ ਆਹ ਇੱਕ ਨਵੀਂ ਚੀਜ਼ ਦੇਖ ਕੇ ਆਇਆ ਵੀ ਸਮੁੰਦਰ 'ਚ ਐਂ ਕਰਕੇ ਬਹੁਤ ਸੁੰਦਰ ਕੰਨਿਆ ਬਹੁਤ ਹੀ ਵਧੀਆ ਬੀਨ ਵਜਾਉਂਦੀ ਹੈ, ਵਿੱਚ ਹੀ ਪਾਣੀ 'ਚ ਅਲੋਪ ਹੋ ਜਾਂਦੀ ਹੈ।" ਭਾਈ ਉਹ ਰਾਜਾ ਇਹੋ ਜਿਹਾ ਸੀ, ਰਾਜੇ ਤਾਂ ਹੁੰਦੇ ਹੀ ਇਹੋ ਜਿਹੇ ਨੇ, ਅਯਾਸ਼ੀ ਜਿਹੇ। ਤਾਂ ਉਹ ਕਹਿਣ ਲੱਗਿਆ ਵੀ ਹੁਣ ਫਿਰ ਮੈਨੂੰ ਜਾਣ ਦੇ, ਤੂੰ ਸਾਂਭ ਰਾਜ ਭਾਗ। ਉਹ ਕਹਿੰਦਾ, "ਮਹਾਰਾਜ, ਤੁਹਾਡੇ ਹੱਥ ਨਹੀਂ ਉਹਨੇ ਆਉਣਾ, ਵੀ ਤੁਸੀਂ ਤਾਂ ਭਾਲੋਗੇ ਵੀ ਮੈਂ ਵਿਆਹ ਕਰਾ ਲਾਂ, ਵੀ ਉਹ ਹੱਥ ਆਉਣ ਵਾਲੀ ਨਹੀਂ।" ਉਹ ਕਹਿੰਦਾ, "ਤੂੰ ਜਾ," ਕਹਿੰਦਾ, "ਦੇਖੀ ਜਾਊ, ਤੂੰ ਮੈਨੂੰ ਮੱਤਾਂ ਨਾ ਦੇ, ਮੈਂ ਮੇਰਾ ਕੰਮ ਕਰਨਾ," ਕਹਿੰਦਾ, "ਤੂੰ ਆਪਦਾ ਕਰ।" ਉਹ ਭਾਈ ਗਿਆ, ਘੋੜੇ 'ਤੇ ਗਿਆ, ਸਮੁੰਦਰ ਦੇ ਲਵੇ ਖੜ੍ਹਾ ਤਾ ਘੋੜਾ, ਆਪਦੇ ਅਰਦਲੀਆਂ ਨੂੰ ਫੜਾ ਤਾ, ਚੜ੍ਹ ਗਿਆ ਜਹਾਜ਼ 'ਚ। ਜਾਂਦਾ ਤਾਂ ਦੇਖਿਆ ਉਹਨੇ ਸੀਨ ਉਹੀ, ਜਦੋਂ ਦਰੱਖ਼ਤ ਨਿਕਲਿਆ ਵਿੱਚੋਂ ਪਾਣੀ ਦਿਓਂ, ਕੁੜੀ ਦੇਖੀ, ਉਹ ਤਾਂ ਗਸ਼ ਖਾ ਕੇ ਡਿੱਗਣ ਵਾਲਾ ਹੋ ਗਿਆ ਵੀ ਇੰਨੀ ਸੋਹਣੀ ਕੁੜੀ। ਤਾਂ ਬੀਨ ਵਜਾਈ, ਹੋਰ ਵੀ ਡਿੱਗਣ ਵਾਲਾ ਹੋ ਗਿਆ। ਤਾਂ ਉਹ ਜਹਾਜ਼ ਵਾਲੇ ਉਹਨੂੰ ਕਹਿਣ ਲੱਗੇ ਵੀ ਮਹਾਰਾਜ, ਤੁਸੀਂ ਠੀਕ ਹੋ? ਕੀ ਹੋ ਗਿਆ ਤੁਹਾਨੂੰ? ਉਹ ਕਹਿੰਦਾ ਵੀ ਕੁਛ ਨਹੀਂ ਹੋਇਆ। ਉਹ ਕਹਿੰਦੇ, ਨਾ ਨਾ, ਤੁਸੀਂ ਠੀਕ ਨਹੀਂ ਹੈਗੇ, ਵੀ ਤੁਸੀਂ ਤਾਂ ਡਿੱਗ ਪਏ, ਵੀ ਦੱਸੋ, ਜੇ ਕੁਛ ਦੱਸੋਗੇ ਤਾਂ ਹੀ ਉਹ ਤੁਹਾਡਾ ਇਲਾਜ ਹੋਊ ਇਹੋ ਜਿਹਾ, ਤੁਸੀਂ ਤਾਂ ਡਾਊਨ ਹੋ, ਤੁਹਾਡਾ ਚਿਹਰਾ ਉੜਿਆ ਪਿਆ। ਉਹ ਕਹਿੰਦਾ, ਭਾਈ ਫਿਰ ਮੈਂ ਤਾਂ ਉਹ ਕੁੜੀ ਨਾਲ ਵਿਆਹ ਕਰਾਉਣਾ ਹੈ, ਕਹਿੰਦਾ। ਉਹ ਕਹਿੰਦੇ, ਰਹਿਣ ਦਿਓ ਤੁਸੀਂ, ਇਹ ਕੁੜੀ ਕਾੜੀ ਨਹੀਂ ਹੈਗੀ, ਕਹਿੰਦਾ, ਅਸੀਂ ਤਾਂ ਇਹਨੂੰ ਜਦ ਵੀ ਤਾੜਦੇ ਹਾਂ, ਸਾਡੇ ਜਹਾਜ਼ ਦਾ ਉਦੀ ਨੁਕਸਾਨ ਹੋ ਜਾਂਦਾ ਵੀ ਸਾਨੂੰ ਇਹ ਕੁੜੀ ਨਹੀਂ ਲੱਗਦੀ, ਇਹ ਤਾਂ ਕੋਈ ਈਲ ਬਲਾਈ ਹੈ, ਵੀ ਤੁਹਾਨੂੰ ਖਾ ਜੂਗੀ। ਕਹਿੰਦਾ, ਕੋਈ ਗੱਲ ਨਹੀਂ ਭਾਈ, ਖਾਊਗੀ, ਮੈਨੂੰ ਖਾਊਗੀ, ਕਹਿੰਦਾ ਵੀ ਇਹ ਤਾਂ ਕੁੜੀ ਪਰਨਾਉਣ ਵਾਲੀ ਹੈ, ਵੀ ਮੈਂ ਤਾਂ ਨਹੀਂ ਰਹਿ ਸਕਦਾ ਇਹਦੇ ਬਿਨਾਂ। ਕਹਿਣ ਲੱਗਿਆ ਵੀ ਤੁਸੀਂ ਜਹਾਜ਼ ਉਹਦੇ ਨੇੜੇ ਲੈ ਕੇ ਚੱਲੋ। ਜਦੋਂ ਭਾਈ ਉਹ ਲਿਜਾਣ ਲੱਗੇ ਤਾਂ ਕੁੜੀ ਨੇ ਵੀ ਦੇਖ ਲਿਆ। ਰਾਜਾ ਉਹਨੂੰ ਹੱਥ ਮਾਰੇ ਕੁੜੀ ਨੂੰ ਵੀ ਰੁਕ। ਉਹ ਭਾਈ ਦਰੱਖ਼ਤ ਤੇ ਕੁੜੀ ਨਾਲ ਦੀ ਨਾਲ ਪਾਣੀ 'ਚ ਜਾ ਡਿੱਗੇ। ਤਾਂ ਉੱਥੇ ਇੱਕ ਮੰਦਰ ਸੀ ਬਾਹਰ। ਉਹ ਕੁੜੀ ਸਮੁੰਦਰ ਦੇ ਵਿੱਚੋਂ, ਮੰਦਰ ਸੀ ਜਿਹੜਾ, ਉੱਥੇ ਇੱਕ ਤਲਾਈ ਬਣੀ ਹੋਈ ਸੀ। ਉਹ ਸਿੱਧੀ ਉੱਥੋਂ ਚੁਬਕੀ ਮਾਰ ਕੇ ਤਲਾਈ 'ਚ ਵਗ ਜਾਂਦੀ ਸੀ, ਮੰਦਰ 'ਚ ਜਾਂਦੀ। ਤਲਾਈ 'ਚੋਂ ਚੁੱਭੀ ਮਾਰਦੀ ਤਾਂ ਉਹ ਸਮੁੰਦਰ 'ਚ ਆ ਜਾਂਦੀ। ਤਾਂ ਹੁਣ ਰਾਜਾ ਬਹੁਤ ਡਾਊਨ ਹੋਇਆ ਫਿਰਦਾ ਵੀ ਕਿਵੇਂ ਪਾਵਾਂ ਇਹ ਕੁੜੀ ਨੂੰ, ਕਿੱਥੋਂ ਇਹ ਮੈਨੂੰ ਕਿਵੇਂ ਮਿਲੂਗੀ? ਤਾਂ ਹੁਣ ਉਹਨੇ ਕੀ ਕਰਿਆ ਭਾਈ, ਉਹ ਕਹਿਣ ਲੱਗਿਆ ਵੀ ਜਹਾਜ਼ ਵਾਲਿਆਂ ਤੋਂ ਪੁੱਛਿਆ, ਉਹ ਕਹਿੰਦੇ ਜੀ ਇੱਥੇ ਮੰਦਰ ਹੈ, ਵੀ ਤੁਸੀਂ ਮੰਦਰ ਜਾ ਆਓ। ਉਹ ਭਾਈ ਮੰਦਰ 'ਚ ਗਿਆ, ਜਾ ਕੇ ਕੀ ਦੇਖਦਾ ਵੀ ਉਹ ਕੁੜੀ ਤਾਂ ਆ ਬੈਠੀ ਹੈ। ਉਹ ਬੜਾ ਖੁਸ਼ ਹੁੰਦਾ। ਉਹ ਜਾਣ ਲੱਗਦਾ ਕੁੜੀ ਕੰਨੀ ਨੂੰ। ਕੁੜੀ ਪਹਿਲਾਂ ਹੀ ਫਟਾਫਟ ਉੱਠਦੀ ਹੈ, ਜਾ ਕੇ ਤਲਾਈ 'ਚ ਚੁੱਭੀ ਮਾਰ ਦਿੰਦੀ ਹੈ। ਉਹ ਮਗਰ ਆਉਂਦਾ, ਆ ਕੇ ਤਲਾਈ ਦੇ ਵਿੱਚ ਕੋਲੇ ਖੜ੍ਹ ਜਾਂਦਾ। ਹੁਣ ਉਹ ਤਲਾਈ 'ਤੇ ਹੀ ਬਹਿ ਜਾਂਦਾ। ਕਹਿੰਦਾ, ਕਦੇ ਤਾਂ ਇੱਥੋਂ ਨਿਕਲੂਗੀ ਹੋਈ, ਕਹਿੰਦਾ, ਇੱਥੇ ਹੀ ਬੈਠੂੰਗਾ। ਬਹਿ ਗਿਆ ਭਾਈ। ਬਹੁਤ ਘੰਟਿਆਂ ਬਾਅਦ ਕੁੜੀ ਨਿਕਲੀ ਬਾਹਰ। ਉਹ ਕੁੜੀ ਰਹਿੰਦੀ ਸੀ ਮੰਦਰ 'ਚ, ਕਮਰਾ ਮਿਲਿਆ ਹੋਇਆ ਸੀ ਉਹਨੂੰ।
ਤਾਂ ਜਦੋਂ ਉਹ ਬਾਹਰ ਨਿਕਲੀ, ਉਹਨੂੰ ਕਹਿੰਦਾ, "ਤੂੰ ਹੈਗੀ ਕੌਣ ਹੈ?" ਉਹ ਕਹਿੰਦੀ, "ਤੂੰ ਦੱਸ ਪਹਿਲਾਂ ਕੌਣ ਹੈ?" ਕਹਿੰਦਾ, "ਮੈਂ ਤਾਂ ਉਗਰਸੈਨ ਰਾਜਾ।" ਕਹਿੰਦੀ, "ਦੇਖੋ, ਚਾਹੇ ਰਾਜੇ ਹੋ ਚਾਹੇ ਕੋਈ ਵੀ ਹੋ, ਵੀ ਮੇਰਾ ਪਿੱਛਾ ਨਾ ਕਰੋ, ਮੈਂ ਤੁਹਾਡੇ ਹੱਥ ਨਹੀਂ ਆਉਂਦੀ।" ਉਹ ਕਹਿੰਦਾ, "ਮੈਂ ਤਾਂ ਤੇਰੇ ਨਾਲ ਸ਼ਾਦੀ ਕਰਨੀ ਚਾਹੁੰਦਾ।" ਉਹ ਕਹਿੰਦੀ, "ਸ਼ਾਦੀ ਤਾਂ ਦੂਰ ਦੀ ਗੱਲ ਹੈ, ਜੇ ਤੁਹਾਨੂੰ ਮੈਂ ਦੱਸਤਾ ਨਾ ਵੀ ਮੈਂ ਕੌਣ ਆ, ਕੀ ਕਰਦੀ ਆ," ਕਹਿੰਦੀ, "ਤੁਸੀਂ ਨਫ਼ਰਤ ਕਰੋਗੇ।" ਉਹ ਕਹਿੰਦਾ, "ਮੈਂ ਨਹੀਂ ਲੈਣਾ ਕੁਛ ਵੀ, ਤੂੰ ਜੋ ਮਰਜ਼ੀ ਕਰਦੀ ਆ, ਮੈਂ ਤਾਂ ਵਿਆਹ ਕਰਾਉਣਾ ਤੇਰੇ ਨਾਲ।" ਤਾਂ ਉਹਨੂੰ ਕਹਿੰਦਾ, "ਤੂੰ ਰਹਿੰਦੀ ਕਿੱਥੇ ਆ?" ਕਹਿੰਦੀ, "ਮੈਂ ਤਾਂ ਮੰਦਰ 'ਚ ਰਹਿੰਦੀ ਆ।" ਵੀ ਕਹਿੰਦਾ, "ਜੇ ਮੈਂ ਇੱਕ ਰਾਤ ਕੱਟ ਸਕਦਾ ਤੇਰੇ ਕੋਲ?" ਕਹਿੰਦੀ, "ਰਾਤ ਕੱਟ ਲੈ, ਪਰ ਤੈਂ ਮੈਨੂੰ ਬੁਲਾਉਣਾ ਨਹੀਂ, ਤੈਂ ਮੈਨੂੰ ਪੁੱਛਣਾ ਨਹੀਂ, ਮੈਂ ਕਿਤੇ ਜਾਵਾਂ ਕਿਤੇ ਆਵਾਂ, ਤੈਂ ਮੇਰੇ ਨਾਲ ਮਗਰ ਨਹੀਂ ਜਾਣਾ।" ਭਾਈ ਉਦੋਂ ਤਾਂ ਵਗ ਗਿਆ। ਤਾਂ ਰਾਤ ਨੂੰ ਕੁੜੀ ਤਿਆਰ ਹੋਈ, ਚਲੀ ਗਈ। ਸਾਰੀ ਰਾਤ ਫਿਰੀ ਜਾਂਦਾ ਵੀ ਕੁੜੀ ਆਈ ਨਹੀਂ, ਕੁੜੀ ਆਈ ਨਹੀਂ। ਤਾਂ ਜਦੋਂ ਉਹ ਆਈ ਤੜਕੇ ਦਿਨ ਚੜ੍ਹਨ ਵਾਲਾ, ਉਹਨੂੰ ਕਹਿੰਦਾ, "ਤੂੰ ਗਈ ਕਿੱਥੇ ਤੀ?" ਉਹ ਕਹਿੰਦੀ, "ਮੈਂ ਤਾਂ ਪਹਿਲਾਂ ਆਖਿਆ ਵੀ ਮੈਨੂੰ ਤੂੰ ਪੁੱਛ ਨਹੀਂ ਸਕਦਾ ਮੈਂ ਕਿੱਥੇ ਗਈ ਸੀ।" ਕਹਿੰਦੀ, "ਜੇ ਮੈਂ ਤੈਨੂੰ ਦੱਸਤਾ ਤਾਂ ਇੱਥੇ ਬਿੰਦ ਨਹੀਂ ਖੜਨਾ।" ਉਹ ਕਹਿੰਦਾ ਵੀ ਨਹੀਂ, ਤੂੰ ਮੈਨੂੰ ਦੱਸ ਵੀ ਤੂੰ ਕਿੱਥੇ ਗਈ ਸੀ। ਉਹ ਕਹਿੰਦੀ, "ਸੁਣ ਲੇਗਾ?" ਕਹਿੰਦਾ, "ਹਾਂ।" ਕਹਿੰਦੀ, "ਮੈਂ ਤਾਂ ਇੱਥੇ ਇੱਕ ਜਿੰਨ ਹੈ ਦਿਓ, ਉਹਨੇ ਮੇਰੇ ਤੇ ਅੱਖ ਧਰੀ ਹੋਈ ਹੈ।" ਕਹਿੰਦੀ, "ਮੇਰਾ ਬਾਪ ਡਰਦਾ ਮਾਰਿਆ ਮੈਨੂੰ ਇਹ ਮੰਦਰ 'ਚ ਚੜ੍ਹਾ ਗਿਆ। ਹੁਣ," ਕਹਿੰਦੀ, "ਮੈਂ ਉਹਦੇ ਕੋਲ ਜਾਂਦੀ ਹਾਂ ਰਾਤ ਨੂੰ, ਉਹ ਮੈਥੋਂ ਬੀਨ ਸੁਣਦਾ ਹੈ। ਬੀਨ ਸੁਣਦਾ, 2 ਘੰਟੇ ਵੀ ਸੁਣ ਲਏ, ਚਾਰ ਵੀ ਸੁਣ ਲਏ। ਫੇਰ," ਕਹਿੰਦੀ, "ਉਹ ਮੈਨੂੰ ਨਿਗਲ ਲੈਂਦਾ ਸਾਰੀ ਨੂੰ, ਫੇਰ," ਕਹਿੰਦੀ, "ਮੈਨੂੰ ਗਲੱਛ ਦਿੰਦਾ ਹੈ। ਹੁਣ ਦੱਸ," ਕਹਿੰਦੀ, "ਤੈਨੂੰ ਚੰਗੀ ਲੱਗੂ ਮੈਂ?" ਭਾਈ ਉਹਨੂੰ ਕਹਿੰਦਾ ਵੀ ਤੇਰਾ ਬਾਪ ਕਿੱਥੇ ਹੈ? ਕਹਿੰਦਾ, "ਮੈਂ ਤਾਂ ਤੇਰੇ ਨਾਲ ਸ਼ਾਦੀ ਕਰਾਉਣੀ ਹੈ।" ਉਹ ਕਹਿੰਦੀ, "ਮਹਾਰਾਜ, ਸ਼ਾਦੀ ਤਾਂ ਮੈਂ ਵੀ ਕਰਾ ਲੈਂਦੀ ਤੁਹਾਡੇ ਨਾਲ, ਪਰ ਮੇਰੀ ਤਾਂ ਆਹ ਜ਼ਿੰਦਗੀ ਹੈ," ਕਹਿੰਦੀ, "ਇਸ ਲਈ ਆਪਣੀ ਸ਼ਾਦੀ ਨਹੀਂ ਹੋ ਸਕਦੀ।" ਕਹਿੰਦਾ, "ਤੇਰਾ ਪਿਓ ਕਿੱਥੇ ਰਹਿੰਦਾ ਹੈ?" ਉਹ ਕਹਿੰਦੀ ਵੀ ਮੇਰਾ ਪਿਓ ਉੱਥੇ ਫਲਾਨੀ ਗਲੀ 'ਚ, ਉੱਥੇ ਸਾਡਾ ਘਰ ਹੈ। ਮੇਰਾ ਪਿਓ, ਮੈਂ ਉਹਦੀ ਇਕੱਲੀ ਹੋਈ ਕੁੜੀ ਹਾਂ, ਵੀ ਉਹ ਇਕੱਲੇ ਅਸੀਂ ਪਿਓ ਤੇ ਧੀ ਹੋਈ ਸੀ, ਵੀ ਉਹ ਹੀਰਿਆਂ ਦਾ ਵਪਾਰ ਕਰਦਾ, ਵੀ ਤੇ ਇਹ ਪੁੱਛ ਕੇ ਚਲਿਆ ਜਾਈਂ।
ਚਲੋ ਜੀ, ਉਹ ਦੱਸੇ ਅਨੁਸਾਰ ਰਾਜਾ ਵਗ ਗਿਆ ਉਹਦੇ ਲਵੇ। ਗਿਆ ਤਾਂ ਰੌਖਲਿਆ ਪਿਆ, ਮਣ ਮਣ ਮਿੱਟੀ ਗਰਦ ਰੇਤਾ ਚੜ੍ਹਿਆ ਪਿਆ ਉੱਤੇ, ਕੱਪੜੇ ਮੈਲੇ ਹੋਏ ਪਏ। ਜਦੋਂ ਗਿਆ ਤਾਂ ਉਹਨੇ ਸੋਚਿਆ ਵਪਾਰੀ ਨੇ ਵੀ ਜਾਂ ਤਾਂ ਕੋਈ ਹੀਰੇ ਦੇਣ ਆਇਆ ਹੋਊ ਜਾਂ ਲੈਣ ਆਇਆ ਹੋਊ। ਬਿਠਾ ਲਿਆ ਉਹਨੂੰ, ਕਹਿੰਦਾ, "ਦੱਸੋ।" ਉਹ ਬੈਠਣ ਲੱਗਿਆ, ਉਹਨੂੰ ਕਹਿੰਦਾ ਵੀ ਤੈਂ ਆਪਦੀ ਕੁੜੀ ਮੰਦਰ 'ਚ ਕਿਉਂ ਚੜ੍ਹਾਤੀ? ਉਹ ਕਹਿੰਦਾ, "ਹੈਂ?" ਕਹਿੰਦਾ, "ਤੈਨੂੰ ਕਿਵੇਂ ਪਤਾ ਹੈ? ਤੂੰ ਹੈ ਕੌਣ?" ਉਹ ਕਹਿੰਦਾ, "ਮੈਂ ਉਗਰਸੈਨ ਰਾਜਾ ਹਾਂ।" ਉਹ ਕਹਿੰਦਾ, "ਹੈਂ, ਰਾਜਾ ਤੂੰ?" ਉਹ ਹੈਰਾਨ ਹੋ ਗਿਆ ਵੀ ਜੇ ਰਾਜਾ ਤੂੰ ਐਂ ਕਿਉਂ ਫਿਰਦਾ? ਤੂੰ ਤਾਂ ਊਈਂ ਫਿਰਦਾ ਸੜੇ ਪਲੇ ਕੱਪੜੇ ਪਾਈ, ਤੇਰੀ ਸੂਰਤ ਕੁਛ ਹੋਰ ਹੀ ਹੋਈ ਪਈ ਐ, ਮਿੱਟੀ ਨਾਲ ਲਿਬੜਿਆ ਪਿਆ ਤੂੰ। ਉਹ ਕਹਿੰਦਾ, "ਮੈਂ ਤਾਂ ਤੇਰੀ ਕੁੜੀ ਕੋਲ ਇੱਕ ਰਾਤ ਵੀ ਕੱਟ ਕੇ ਆਇਆ।" ਉਹ ਕਹਿੰਦਾ, "ਮਹਾਰਾਜ, ਪਹਿਲਾਂ ਨਹਾਵੋ ਧੋਵੋ, ਕੱਪੜੇ ਬਦਲੋ, ਫੇਰ ਗੱਲ ਕਰਦੇ ਆਂ।" ਉਹ ਕਹਿਣ ਲੱਗਿਆ ਵੀ ਮੈਂ ਤੇਰੀ ਕੁੜੀ ਨਾਲ ਵਿਆਹ ਕਰਾਉਣਾ ਚਾਹੁੰਦਾ। ਉਹ ਕਹਿੰਦਾ, "ਮਹਾਰਾਜ, ਧੰਨ ਭਾਗ ਮੇਰੇ ਜੇ ਤੁਹਾਡਾ ਵਿਆਹ ਮੇਰੀ ਕੁੜੀ ਨਾਲ ਹੋ ਜੇ। ਮੈਂ ਤਾਂ," ਕਹਿੰਦਾ, "ਇੱਕ ਗਰੀਬ ਬੰਦਾ ਸੀ ਜਮਾਂ ਹੀ, ਵੀ ਇੱਕ ਦਿਓ ਹੈ, ਉਹਨੇ," ਕਹਿੰਦਾ, "ਮੇਰੀ ਕੁੜੀ ਦੇਖ ਲਈ ਮੰਦਰ 'ਚ ਜਾਂਦੀ ਆਉਂਦੀ, ਕਹਿੰਦਾ, ਉਹ ਮੇਰੀ ਕੁੜੀ ਤੇ ਮੋਹਿਤ ਹੋ ਗਿਆ। ਕਹਿੰਦਾ, ਉਹ ਕਹਿੰਦਾ ਵੀ ਮੈਂ, ਕਹਿੰਦਾ, ਮੇਰੀ ਕੁੜੀ ਵਜਾਉਂਦੀ ਹੈ ਬੀਨ ਬਹੁਤ ਸੋਹਣੀ। ਕਹਿੰਦਾ, ਉਹ ਕਹਿੰਦਾ, ਮੈਂ ਤਾਂ ਬੀਨ ਸੁਣਨੀ ਹੈ। ਕਹਿੰਦਾ, ਨਾਲੇ ਉਹਨੂੰ ਖਾ ਜਾਂਦਾ ਹੈ ਸਾਬਤੀ ਨੂੰ, ਫਿਰ ਗਲੱਛ ਦਿੰਦਾ ਇੱਕ ਵਾਰੀ। ਤੇ ਹੁਣ," ਕਹਿੰਦਾ, "ਨਾ ਤਾਂ ਉਹ ਕਿਸਰੇ ਮੈਂ ਉਹਨੂੰ ਵਿਆਹ ਕਰ ਸਕਦਾ ਕੁੜੀ ਦਾ, ਵੀ ਉੱਥੇ ਫਸਿਆ ਹੋਇਆ ਮੈਂ।" ਕਹਿੰਦਾ, "ਉਹਦੇ ਚਿਰਾਗ ਲਾਉਣਾ ਉਸ ਜਿੰਨ ਦੇ ਹਫ਼ਤੇ 'ਚ ਇੱਕ ਦਿਨ। ਜਦੋਂ ਮੈਂ ਉਹਦਾ ਚਿਰਾਗ ਲਾ ਕੇ ਉਹਨੂੰ ਯਾਦ ਕਰਦਾ," ਕਹਿੰਦਾ, "ਵੀ ਮੈਂ ਜੋ ਚੀਜ਼ ਮੰਗਦਾ ਮੈਨੂੰ ਹਾਜ਼ਰ ਹੋ ਜਾਂਦੀ ਹੈ।" ਕਹਿੰਦਾ, "ਮੇਰਾ ਐਡਾ ਵਪਾਰ ਉਸੇ ਨੇ ਚਲਾਇਆ ਹੈ।" ਕਹਿੰਦਾ, ਉਹ ਰਾਜਾ ਕਹਿਣ ਲੱਗਿਆ ਵੀ ਫਿਰ ਤੈਂ ਉਹਦਾ ਦਿਓ ਦਾ ਕੁਛ ਕੀਤਾ ਨਹੀਂ? ਕਹਿੰਦਾ, "ਉਹ ਤਾਂ ਬਹੁਤ ਤਕੜਾ ਹੈ ਮਹਾਰਾਜ, ਮੈਨੂੰ ਮਾਰ ਦਿੰਦਾ।" ਕਹਿੰਦਾ, "ਮੇਰੀ ਕੁੜੀ ਨੂੰ ਫੇਰ ਵੀ ਲੈ ਜਾਂਦਾ ਉਹ ਮੈਨੂੰ ਮਾਰ ਕੇ।" ਕਹਿੰਦਾ, "ਇਸ ਲਈ ਵੀ ਮੈਂ ਡਰਦੇ ਨੇ," ਕਹਿੰਦਾ, "ਕੁੜੀ ਉੱਥੇ ਚੜ੍ਹਾਤੀ ਮੰਦਰ 'ਚ। ਹੁਣ ਮੈਂ," ਕਹਿੰਦਾ, "ਆਪਦਾ ਵਪਾਰ ਤੋਰ ਲਿਆ, ਵੀ ਹੁਣ ਕਰਾਂ ਕੀ ਫਿਰ, ਵੀ ਇਹਨੇ ਤਾਂ ਕੁੜੀ ਤਾਂ ਮੇਰੀ ਛੱਡਣੀ ਨਹੀਂ ਕਿਸੇ ਲੋਟ ਵੀ।" ਚਲੋ ਜੀ, ਉਹ ਭਾਈ ਕਹਿ ਕੇ ਵਗ ਗਿਆ। ਗਿਆ ਰਾਜਾ ਤਾਂ ਫੇਰ ਉੱਥੇ ਹੀ ਵਗ ਗਿਆ ਕੁੜੀ ਲਵੇ ਮੰਦਰ 'ਚ। ਕੁੜੀ ਨੂੰ ਕਹਿਣ ਲੱਗਿਆ ਵੀ ਦੇਖ, ਤੇਰੇ ਬਾਪ ਨੇ ਤਾਂ ਮੈਨੂੰ ਆਗਿਆ ਦੇਤੀ ਤੇਰੇ ਨਾਲ ਵਿਆਹ ਕਰਾਉਣ ਦੀ, ਵੀ ਹੁਣ ਤੂੰ ਦੱਸ ਉਹ ਕਹਿੰਦੀ, ਮਹਾਰਾਜ, ਮੈਂ ਤੁਹਾਡੇ ਨਾਲ ਵਿਆਹ ਕਰਾ ਲੂੰ, ਬੜੀ ਖੁਸ਼ ਹਾਂ ਜੇ ਮੇਰਾ ਵਿਆਹ ਹੋ ਜੇ, ਵੀ ਪਰ ਮੈਨੂੰ ਪੁੱਛਣਾ ਪਊਗਾ। ਉਹ ਕਹਿੰਦਾ, ਕਿਹਨੂੰ ਪੁੱਛੇਂਗੀ? ਕਹਿੰਦੀ, ਉਸ ਬੰਦੇ ਨੂੰ, ਵੀ ਦਿਓ ਨੂੰ। ਉਹ ਕਹਿੰਦਾ, ਨਾ, ਦਿਓ ਤੈਨੂੰ ਕਦ ਕਹੂ ਤੂੰ ਵਿਆਹ ਕਰਾ? ਕਹਿੰਦਾ, ਉਹਨੂੰ ਨਹੀਂ ਤਾਂ ਪੁੱਛਣਾ। ਉਹ ਕਹਿੰਦੀ ਵੀ ਉਹ ਬੋਲੀ ਨਹੀਂ ਜੀ ਕੁੜੀ। ਰਾਤ ਨੂੰ ਹੁਣ ਕੁੜੀ ਫੇਰ ਗਈ, ਤਿਆਰ ਹੋ ਕੇ ਜਾਣ ਲੱਗੀ ਤਾਂ ਰਾਜਾ ਤਲਵਾਰ ਲੈ ਕੇ ਉਹਦੇ ਮਗਰ ਮਗਰ ਵਗ ਗਿਆ ਕੁੜੀ ਦੇ। ਗਿਆ ਜਦੋਂ ਤਾਂ ਉੱਥੇ ਜਾ ਕੇ ਉਹਲੇ ਖੜ੍ਹ ਗਿਆ। ਉਹਨੇ ਦੇਖਿਆ ਦਿਓ ਨੇ ਕੁੜੀ ਮੂੰਹ 'ਚ ਪਾਈ, ਲੰਘਾ ਗਿਆ। ਉਹਨੂੰ ਚੜ੍ਹਿਆ ਗੁੱਸਾ ਰਾਜੇ ਨੂੰ, ਕੱਢ ਕੇ ਤਲਵਾਰ ਜਾ ਕੇ ਉਹਨੂੰ ਫੜ ਲਿਆ ਉਹਨੇ ਜਿੰਨ ਨੂੰ। ਕਹਿੰਦਾ, ਹੁਣੀ ਵੱਢ ਦੂੰ, ਕੁੜੀ ਨੂੰ ਗਲੱਛ ਦੇ। ਉਹ ਕਹਿੰਦਾ, ਤੂੰ ਹੈ ਕੌਣ? ਕਹਿੰਦਾ, ਮੈਂ ਉਗਰਸੈਨ ਰਾਜਾ। ਜਦੋਂ ਉਹਨੇ ਉਗਰਸੈਨ ਰਾਜਾ ਕਿਹਾ ਭਾਈ, ਨਹੀਂ ਦਿਓ ਕਿੱਥੇ ਛੱਡਦੇ ਨੇ, ਦਿਓ ਤਾਂ ਕੰਬਣ ਲੱਗ ਗਿਆ ਤੇ ਕੁੜੀ ਗਲੱਛਤੀ ਦਮ ਦੇਣੇ। ਗਲੱਛ ਕੇ ਉਹਨੂੰ ਕਹਿਣ ਲੱਗਿਆ ਰਾਜੇ ਨੂੰ ਦਿਓ, ਕਹਿੰਦਾ ਵੀ ਮੈਨੂੰ ਤਾਂ ਇਹ ਹੁਕਮ ਹੋਇਆ ਹੋਇਆ ਤੀ ਵਚਨ ਵੀ ਜੇ ਮੈਨੂੰ ਮਾਰੂ ਤਾਂ ਉਗਰਸੈਨ ਰਾਜਾ ਮਾਰੂ। ਕਹਿੰਦਾ, ਇਹਦਾ ਮਤਲਬ, ਉਹ ਸੋਚਦਾ ਖੜ੍ਹਾ, ਇਹਦਾ ਮਤਲਬ ਅੱਜ ਮੇਰਾ ਕਾਲ ਆ ਗਿਆ। ਉਹ ਐਂ ਕਰਦਾ ਭਾਈ, ਰਾਜਾ ਉਹਦੀ ਗਰਦਨ ਲਾਹ ਦਿੰਦਾ, ਫੇਰ ਉਹਦੀਆਂ ਬਾਹਾਂ ਲੱਤਾਂ ਵੱਢ ਕੇ ਟੁਕੜੇ ਟੁਕੜੇ ਕਰ ਦਿੰਦਾ। ਚਲੋ ਜੀ, ਉੱਥੋਂ ਕੁੜੀ ਨੂੰ ਛੁਡਾ ਲਿਆਉਂਦਾ, ਆ ਗਿਆ ਮੰਦਰ 'ਚ ਲੈ ਕੇ। ਕੁੜੀ ਕਹਿਣ ਲੱਗੀ ਵੀ ਹੁਣ ਤੂੰ ਮੈਨੂੰ ਮੇਰੇ ਪਿਓ ਕੋਲ ਲੈ ਕੇ ਚੱਲ। ਭਾਈ ਉਹਦੇ ਪਿਓ ਕੋਲ ਲੈ ਜਾਂਦਾ। ਜਦੋਂ ਪਿਓ ਕੋਲ ਗਏ ਤਾਂ ਕੁੜੀ ਕਹਿਣ ਲੱਗੀ ਆਪਦੇ ਪਿਓ ਨੂੰ ਵੀ ਪਿਤਾ ਜੀ, ਤੁਸੀਂ ਮੇਰਾ ਕੰਨਿਆਦਾਨ ਕਰ ਦੋਗੇ? ਉਹ ਕਹਿੰਦਾ, ਧੀਏ, ਤੂੰ ਮੇਰੀ ਇੱਕ ਇੱਕ ਕੱਲੀ ਕੱਲੀ ਔਲਾਦ ਹੈ। ਕਹਿੰਦਾ, ਮੈਂ ਤਾਂ ਬਹੁਤ ਖੁਸ਼ ਹੋਵਾਂ ਜੇ ਤੇਰਾ ਕੰਨਿਆਦਾਨ ਕਰਾਂ, ਪਰ ਕਹਿੰਦਾ, ਉਹਨੂੰ ਕੀ ਕਰਾਂ ਮੈਂ? ਰਾਜਾ ਕਹਿੰਦਾ, ਉਹਦਾ ਤਾਂ ਫਿਕਰ ਨਾ ਕਰ, ਉਹਨੂੰ ਤਾਂ ਕਹਿੰਦਾ ਪੂਜ ਆਇਆ ਮੈਂ। ਭਾਈ ਉਹ ਬੜਾ ਖੁਸ਼ ਹੋਇਆ ਸੁਣ ਕੇ, ਕੁੜੀ ਨੇ ਦੱਸਿਆ ਜਦੋਂ ਨਾਲੇ। ਫੇਰ ਉਹ ਕਹਿਣ ਲੱਗਿਆ ਵੀ ਦੇਖ ਧੀਏ, ਆਹ ਬੈਠਾ ਰਾਜਾ, ਵੀ ਮੈਂ ਇਸ ਰਾਜੇ ਤੋਂ ਵੀ ਅਮੀਰ ਹਾਂ ਇਸ ਟਾਈਮ। ਇਹਦੇ ਕੋਲ ਤਾਂ ਹੀਰੇ 10, 20, 50 ਹੋਣਗੇ, ਮੇਰੇ ਕੋਲ ਤਾਂ ਲੱਖਾਂ ਹੀ ਪਏ ਨੇ।
ਪਰ ਮੈਂ ਧੀ ਦਾ ਪਿਓ ਆਂ, ਧੀ ਨੂੰ ਮੈਂ ਵੀ ਨਹੀਂ ਘਰੇ ਰੱਖ ਸਕਦਾ, ਰਾਜੇ ਰਾਣੇ ਨਹੀਂ ਰੱਖ ਸਕੇ। ਵੀ ਮੈਂ ਤੇਰਾ ਵਿਆਹ ਕਰਕੇ ਖੁਸ਼ ਹਾਂ, ਤੁਸੀਂ ਵਿਆਹ ਕਰਾ ਲਓ। ਭਾਈ ਉਹਨੇ ਕੰਨਿਆਦਾਨ ਕਰਤਾ, ਉਸੇ ਮੰਦਰ ਦੇ ਵਿੱਚ ਵਿਆਹ ਹੋ ਗਿਆ ਉਹਨਾਂ ਦਾ। ਹੁਣ ਰਾਜਾ ਉਹਨੂੰ ਲੈ ਕੇ ਕੁੜੀ ਨੂੰ ਆ ਗਿਆ ਮਹਿਲਾਂ 'ਚ। ਮਹਿਲਾਂ 'ਚ ਆਇਆ ਤਾਂ ਉਹ ਕੁੜੀ ਉਦਾਸ ਰਹਿੰਦੀ ਹੈ। ਰਾਜਾ ਉਹਨੂੰ ਪੁੱਛਦਾ ਹੈ ਵੀ ਤੂੰ ਉਦਾਸ ਕਿਉਂ ਰਹਿੰਦੀ ਹੈ? ਕਾਹਦਾ ਘਾਟਾ ਹੈ ਆਪਣੇ ਕੋਲ? ਕੋਈ ਘਾਟਾ ਨਹੀਂ। ਤੇਰੇ ਆਲੇ ਦੁਆਲੇ ਨੌਕਰ ਚਾਕਰ, ਦਾਸੀਆਂ ਗੋਲੀਆਂ ਫਿਰਦੀਆਂ ਨੇ, ਤੈਨੂੰ ਪਾਣੀ ਦਾ ਗਲਾਸ ਵੀ ਉਹ ਦਿੰਦੀਆਂ ਨੇ, ਤੂੰ ਕਿਉਂ ਇੰਨੀ ਉਦਾਸ ਹੈ? ਉਹ ਕਹਿਣ ਲੱਗੀ ਵੀ ਮੈਂ ਬਹੁਤ ਯਾਦ ਕਰ ਰਹੀ ਹਾਂ, ਮੇਰੇ ਕੋਈ ਗੱਲ ਯਾਦ ਨਹੀਂ ਆ ਰਹੀ। ਭਾਈ ਰਾਜਾ ਤਾਂ ਖੁਸ਼ ਹੋ ਗਿਆ। ਉਹਨੂੰ ਕਹਿੰਦਾ, ਸ਼ੁਕਰ ਹੈ, ਸ਼ੁਕਰ ਹੈ, ਜੇ ਤੇਰੇ ਕੁਛ ਨਹੀਂ ਯਾਦ ਆ ਰਿਹਾ, ਇਹ ਤਾਂ ਬਾਹਲਾ ਵਧੀਆ ਹੈ। ਕਹਿੰਦਾ, ਜੇ ਤੇਰੇ ਕੁਛ ਯਾਦ ਆ ਗਿਆ ਪਿਛਲਾ, ਫੇਰ ਕਹਿੰਦਾ ਤੂੰ ਔਖੀ ਹੋਵੇਂਗੀ। ਇਹ ਕਹਿੰਦਾ, ਸਮਾਂ ਮੈਂ ਤਾਂ ਚਾਹੁੰਦਾ ਵੀ ਤੂੰ ਭੁੱਲੇ ਉਹ ਸਾਰਾ ਕੁਛ। ਸ਼ੁਕਰ ਹੈ, ਕਹਿੰਦਾ, ਜੇ ਤੂੰ ਭੁੱਲੀ ਹੋਈ ਐ। ਚਲੋ ਜੀ, ਹੁਣ ਉੱਥੇ ਹੱਸਦੇ ਨੇ, ਵੱਸਦੇ ਨੇ, ਰਾਜੇ ਦਾ ਘਰ ਵਸ ਗਿਆ। ਵਜ਼ੀਰ ਨੂੰ ਕਹਿੰਦਾ, ਦੇਖ ਲੈ, ਕਹਿੰਦਾ, ਆਪਦੀ ਅੜ ਪੂਰੀ ਕਰ ਆਇਆ। ਸੋ ਧੰਨਵਾਦ ਜੀ।